ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਵਿਸ਼ੇਸ਼ ਮੀਟਿੰਗ ਸ਼ਮਸ਼ੇਰ ਸਿੰਘ ਜ਼ਿਲ੍ਹਾ ਪ੍ਰਧਾਨ ਅਤੇ ਅਮਨਦੀਪ ਸਿੰਘ ਖਾਲਸਾ ਪ੍ਰਧਾਨ ਦੀ ਅਗਵਾਈ ਹੇਠ ਪਜ਼ਿਸਟਾ ਕੈਫੇ ਫਰੀਦਕੋਟ ਰੋਡ ਸਾਦਿਕ ਵਿਖੇ ਕੀਤੀ ਗਈ। ਇਸ ਸਮੇਂ ਜਗਦੀਪ ਸਿੰਘ ਜਨਰਲ ਸਕੱਤਰ ਅਤੇ ਵਜੀਤ ਸਿੰਘ ਡੋਡ ਸੀਨੀਅਰ ਮੀਤ ਪ੍ਰਧਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਟਿੰਗ ਵਿੱਚ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਾਉਣ ਸੰਬੰਧੀ ਪ੍ਰਸ਼ਾਸਨ ਦੇ ਵਤੀਰੇ ਨੂੰ ਲੈ ਕੇ ਅਤੇ ਮੰਡੀਆਂ ਵਿੱਚ ਪੁਖਤਾ ਪ੍ਰਬੰਧਾਂ ਨੂੰ ਲੈ ਕੇ ਵਿਸ਼ੇਸ਼ ਵਿਚਾਰ ਚਰਚਾ ਕੀਤੀ ਗਈ। ਇਸ ਸਮੇਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵਿੱਚ ਨਵੀਂ ਭਰਤੀ ਵੀ ਕੀਤੀ ਗਈ, ਜਿਸ ਵਿੱਚ ਰਾਜਾ ਸੰਧੂ ਝੋਕ ਸਰਕਾਰੀ ਨੂੰ ਪ੍ਰੈਸ ਸਕੱਤਰ, ਸ਼ਲਿੰਦਰ ਸਿੰਘ ਸੰਗਤਪੁਰਾ ਨੂੰ ਸੀਨੀਅਰ ਮੀਤ ਪ੍ਰਧਾਨ, ਦਲਬੀਰ ਸਿੰਘ ਬੁੱਟਰ ਨੂੰ ਪ੍ਰਚਾਰਕ ਸਕੱਤਰ ਅਤੇ ਜਸਵਿੰਦਰ ਸਿੰਘ ਕੌਣੀ ਨੂੰ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ। ਇਸ ਸਮੇਂ ਯੂਥ ਆਗੂਆਂ ਵੱਲੋਂ ਉਹਨਾਂ ਨੂੰ ਹਾਰ ਪਾ ਕੇ ਸਵਾਗਤ ਕੀਤਾ ਗਿਆ ਅਤੇ ਜੀ ਆਇਆਂ ਆਖਿਆ। ਸੋ ਆਓ ਦੇਖਦੇ ਹਾਂ ਸਾਦਿਕ ਤੋਂ ਉਹਰਾ ਸੰਧੂ ਦੀ ਵਿਸ਼ੇਸ਼ ਰਿਪੋਰਟ।
ਇਹ ਜਿਹੜੀ ਮੀਟਿੰਗ ਆ, ਇਹ ਬਹੁਤ ਹੀ ਅਹਿਮ ਮੀਟਿੰਗ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਜਲਾਲਿਆਣਾ ਦੀ ਰਹਿਨੁਮਾਈ ਹੇਠ ਹੋ ਰਹੀ ਆ, ਜਿਸ 'ਚ ਸਾਡੇ ਬਲਾਕ ਦੇ ਪ੍ਰਧਾਨ ਅਮਨ ਸਿੰਘ ਖਾਲਸਾ ਵੀ ਇੱਥੇ ਪਹੁੰਚੇ ਆ। ਸਾਰੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਸਾਦਿਕ ਦੀ ਮੀਟਿੰਗ ਕਰ ਰਹੇ ਹਾਂ, ਬਲਾਕ ਸਾਦਿਕ ਦੀ। ਇਹਦੇ ਵਿੱਚ ਮੰਡੀਆਂ ਦੇ ਤੁਲਾਈ ਬਾਰੇ ਵਿਸ਼ਾ ਸੀਗਾ ਅੱਜ, ਇੱਕ ਵਿਸ਼ਾ ਸੀਗਾ ਅੱਗ ਬਾਰੇ, ਤੇ ਹੋਰ ਕਿਵੇਂ ਖੇਤਾਂ ਦੇ ਵਿੱਚ ਲਾਈਟ ਟਾਈਮ ਨਾਲ ਹੀ ਕੱਟ ਲਈ ਗਈ ਆ। ਵੀਰਾਂ ਨੇ ਝੋਨਿਆਂ ਨੂੰ ਪਾਣੀ ਲਾਉਣਾ, ਉਹ ਕਿਹੜੇ ਬਿਜਲੀ ਵਾਲੇ ਸੀ, ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਅੱਗਾਂ ਦੇ ਵਿੱਚ।
ਤੁਸੀਂ ਦੇਖ ਰਹੇ ਹੋ News twenty four ਬਾਈ ਸੱਤ ਤੇ ਮੈਂ ਹਾਂ ਗੁਰਵਿੰਦਰ ਸਿੰਘ ਸੰਧੂ। ਸੋ ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਜਿਹੜੀ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ, ਉਹਦੇ ਵਿੱਚ ਬਲਾਕ ਸਾਦਿਕ ਦੇ ਕਿਸਾਨ ਆਗੂ ਵੱਡੀ ਗਿਣਤੀ ਵਿੱਚ ਪਹੁੰਚੇ ਹੈ। ਸੋ ਉਹਨਾਂ ਵੱਲੋਂ ਵਿਚਾਰ ਚਰਚਾ ਕੀਤੀ ਗਈ ਹੈ। ਕਿਸਾਨ ਆਗੂਆਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਵਿਸ਼ੇ ਤੇ ਉਹਨਾਂ ਨੇ ਜਿਹੜੀ ਅੱਜ ਮੀਟਿੰਗ ਕੀਤੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਮੈਂ ਜੀ ਵਜ਼ੀਰ ਸਿੰਘ ਡੋਡ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਫਰੀਦਕੋਟ।
ਹਾਂਜੀ, ਕਿਸ ਵਿਸ਼ੇ ਨੂੰ ਲੈ ਕੇ ਅੱਜ ਜਿਹੜੀ ਮੀਟਿੰਗ ਕੀਤੀ ਗਈ ਜੀ?
ਅੱਜ ਸਾਡੀ ਮੀਟਿੰਗ ਕਿਸਾਨੀ ਮੁੱਦਿਆਂ ਨੂੰ ਲੈ ਕੇ ਸੀਗੀ।
ਹੂੰ
ਵੱਖ-ਵੱਖ ਮੁੱਦੇ ਸੀ। ਪਹਿਲਾ ਮੁੱਦਾ ਤਾਂ ਸਰਕਾਰ ਨੇ ਸੋਲਾਂ ਤਰੀਕ ਦੀ ਬੋਲੀ ਸ਼ੁਰੂ ਕੀਤੀ, ਜੋ ਅੱਜ ਤੱਕ ਅਜੇ ਚਾਲੂ ਨਹੀਂ ਹੋਈ ਮੰਡੀਆਂ।
ਹੂੰ
ਝੋਨਾ ਮੰਡੀਆਂ 'ਚ ਸੁੱਕਾ ਝੋਨਾ ਆਈ ਜਾਂਦਾ।
ਹੂੰ
ਤੇ ਦੂਜੀ ਸਮੱਸਿਆ, ਉੱਥੇ ਜਿਹੜਾ ਮੌਚਰ ਮੀਟਰ ਹੁੰਦਾ, ਉਹ ਸਰਕਾਰ ਸਹੀ ਕਰੇ, ਕਿਉਂਕਿ ਇੱਕ ਦੂਜੇ ਨਾਲ ਮੇਲ ਨਹੀਂ ਖਾਂਦੇ ਉਹ।
ਹਾਂਜੀ ਹੂੰ
ਜੇ ਮਾਰਕੀਟ ਕਮੇਟੀ ਵਾਲੇ ਲਿਆਉਂਦੇ ਜਾਂ ਆੜ੍ਹਤੀਆ ਲਿਆਉਂਦਾ, ਤੇ ਕਿਸਾਨ ਉਹ ਦੁਵਿਧਾ 'ਚ ਪੈ ਜਾਂਦਾ ਵੀ ਮੇਰਾ ਝੋਨਾ ਦੂਜੀ ਮਸ਼ੀਨ ਗਿੱਲਾ ਦੱਸਦੀ, ਇੱਕ ਸੁੱਕਾ ਦੱਸਦੀ।
ਹੂੰ ਹੂੰ
ਦੂਜਾ ਮੁੱਦਾ ਸਾਡਾ ਪਰਾਲੀ ਦਾ ਸੀ, ਜੋ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਵੀ ਕਿਸਾਨਾਂ ਨੂੰ ਅੰਦਰ ਕੀਤਾ ਜਾਵੇ ਜੋ ਅੱਗ ਲਾਉਂਦੇ ਆ।
ਹੂੰ
ਪਰ ਅਸੀਂ ਇਹ ਆਖਦੇ ਆ, ਹਾਈ ਕੋਰਟ ਦਾ ਹੀ ਸਤਿਕਾਰ ਕਰਦੇ ਹਾਂ ਫੈਸਲੇ ਦਾ, ਪਰ ਸਾਡਾ ਵੀ ਅੱਜ ਤੋਂ ਕੁਝ ਸਾਲ ਪਹਿਲਾਂ ਸੁਪਰੀਮ ਕੋਰਟ ਦਾ ਫੈਸ- ਫੈਸਲਾ ਸੀਗਾ ਕਿ ਪੱਚੀ ਸੌ ਰੁਪਈਆ ਕਿੱਲੇ ਦਾ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਹੂੰ ਹੂੰ
ਅੱਜ ਵੀ ਸਰਕਾਰ ਜੇ ਸਾਨੂੰ ਪੱਚੀ ਸੌ ਰੁਪਈਆ ਦਿੱਤੇ, ਅਸੀਂ ਅੱਗ ਲਾਉਣ ਨੂੰ ਬਿਲਕੁਲ ਤਿਆਰ ਨਹੀਂ। ਅੱਗ ਲਾਉਣ ਨੂੰ ਸਾਡਾ ਬਿਲਕੁਲ ਜੀ ਨਹੀਂ ਕਰਦਾ, ਕਿਉਂਕਿ ਇਹ ਧੂੰਆਂ ਸਾਡੇ ਪਰਿਵਾਰਾਂ ਦੇ ਵਿੱਚ ਦੀ ਲੰਘਣਾ, ਸਾਡੇ ਬੱਚਿਆਂ ਦੇ ਮੂੰਹ ਵਿੱਚ ਵੀ ਪੈਣਾ।
ਹੂੰ ਹੂੰ
ਸਾਨੂੰ ਕੋਈ ਚਾਅ ਨਹੀਂ ਕਿ ਅੱਗ ਲਾਈਏ, ਪਰ ਸਰਕਾਰ ਆਪਦਾ ਫੈਸਲਾ ਹੀ ਲਾਗੂ ਕਰਦੀ ਹੈ।
ਹੂੰ
ਜੋ ਸੁਪਰੀਮ ਕੋਰਟ ਨੇ ਫੈਸਲਾ ਪੱਚੀ ਸੌ ਰੁਪਈਏ ਦਾ ਕੀਤਾ, ਉਹ ਲਾਗੂ ਕਿਉਂ ਨਹੀਂ ਕਰਦੀ?
ਹੂੰ ਹੂੰ ਹੂੰ
ਇਸ ਵਿਸ਼ੇ ਤੇ ਸਾਡੀ ਮੀਟਿੰਗ ਸੀ, ਕਿਉਂਕਿ ਜੋ ਸਬਸਿਡੀ ਦੇ ਸੰਦ ਦਿੱਤੇ ਆ, ਕਿਸਾਨੀ ਤਿੰਨ ਕਿੱਲਿਆਂ ਤੋਂ ਥੱਲੇ ਵਾਲੀ ਰਹਿ ਗਈ।
ਹੂੰ
ਉਹਨਾਂ ਕੋਲ ਤਾਂ ਏਡੇ ਵੱਡੇ ਟਰੈਕਟਰ ਹੀ ਹੈ ਨਹੀਂ ਕਿ ਉਹ ਏਡੇ ਵੱਡੇ ਸੰਦ ਚਲਾ ਸਕੇ, ਜਾਂ ਉਹ ਸੁਸਾਇਟੀਆਂ 'ਚ ਦੇ ਕੇ ਸਾਡਾ ਉਹ ਪ੍ਰਬੰਧ ਕਰੇ, ਪਰਾਲੀ ਦਾ ਪ੍ਰਬੰਧ ਕਰੇ।
ਹੂੰ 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 ਹੂੰ
ਇਹ ਸਰਕਾਰ ਦੀ ਜ਼ਿੰਮੇਵਾਰੀ, ਉਹ ਸਰ- ਕਿਸਾਨਾਂ ਤੇ ਨਾ ਥੋਪੇ। ਜੇਕਰ ਸਰਕਾਰ ਸਾਡੇ ਨਾਲ ਧੱਕਾ ਕਰਦੀ ਤਾਂ ਅਸੀਂ ਤੇ ਡਟ ਕੇ ਵਿਰੋਧ ਕਰਾਂਗੇ।
ਜਿਹੜੇ ਸੁਸਾਇਟੀਆਂ 'ਚ ਟਰੈਕਟਰ ਆਏ ਹੋਏ ਆ ਜਾਂ ਵੱਡੇ ਵੱਡੇ ਸੰਦ ਕੋਈ ਵੀ, ਜਿਵੇਂ ਰੋਟਾਵੇਟਰ ਵਗੈਰਾ ਕਹਿ ਲਈਏ ਜਾਂ ਕੁਝ ਵੀ, ਉਹ ਫਿਰ ਕਿਸਾਨਾਂ ਨੂੰ ਅ, ਅ, ਮਿਲਦੇ ਨਹੀਂਗੇ ਜਾਂ ਉਹ ਘੱਟ ਗਿਣਤੀ ਵਿੱਚ ਆ ਉੱਥੇ?
ਉਹ ਜੀ ਘੱਟ ਗਿਣਤੀ ਵਿੱਚ ਆ, ਕਿਉਂਕਿ ਸਮਾਂ ਥੋੜ੍ਹਾ ਰਹਿ ਗਿਆ, ਕਣਕ ਦੀ ਬਿਜਾਈ ਨੇੜੇ ਆ ਜਾਣੀ ਆ।
ਹੂੰ ਹੂੰ
ਉਹ ਪੰਦਰਾਂ ਦਿਨਾਂ ਦੇ ਵਿੱਚ ਦੀ ਨਾ ਤਾਂ ਉਹ ਸਾਰੀ ਬਜਾਂਤ ਨੂੰ ਇੱਕੋ ਦਮ ਇਹ ਕੀਤਾ ਜਾ ਸਕਦਾ ਹੈ।
ਹੂੰ
ਬਾਕੀ ਸੰਦ ਵੀ ਘੱਟ ਆ। ਜੇ ਸੁਸਾਇਟੀਆਂ 'ਚ ਸੰਦ ਘੱਟ ਆ, ਉਹ ਆਮ ਗਰੁੱਪਾਂ ਨੂੰ ਪਿੰਡਾਂ ਵਿੱਚ ਦਿੱਤੇ ਆ।
ਹੂੰ
ਉਹ ਵੀ ਅਗਲਾ ਇਹ ਮੇਰ ਕਰਦਾ ਕਿ ਮੈਂ ਨਹੀਂ, ਮੈਂ ਤਾਂ ਆਪਦੀ ਬੀਜਣ ਵਾਸਤੇ ਲਿਆ, ਮੈਂ ਦੂਜੇ ਤੇ ਨਹੀਂ ਬੀਜਦਾ।
ਹੂੰ
ਇਹ ਸਰਕਾਰ ਦੀ ਡਿਊਟੀ ਬਣਦੀ ਆ, ਕਿਉਂਕਿ ਜਿਹੜਾ ਨਿੱਕਾ ਕਿਸਾਨ ਆ, ਉਹ ਏਡੇ ਵੱਡੇ ਸੰਦ ਲੈ ਕੇ ਇਹ ਵਾਹੀ ਨਹੀਂ ਕਰ ਸਕਦਾ।
ਹੂੰ ਹੂੰ
ਵੱਡਾ ਕਿਸਾਨ ਤਾਂ ਚਲੋ ਮ- ਮੁੱਲ ਵੀ ਲਿਆਓ ਜਾਂ ਉਹ ਸਬਸਿਡੀ ਤੇ ਨੂੰ ਮਿਲ ਗਈ। ਪਰ
ਤੁਸੀਂ ਗੇੜਾ ਗੇੜਾ ਕੱਢਿਆ ਹੋਊਗਾ, ਮੰਡੀਆਂ 'ਚ ਗਏ ਹੋਵੋਗੇ, ਪ੍ਰਬੰਧਾਂ ਨੂੰ ਲੈ ਕੇ ਕੁਝ ਲੱਗ ਰਿਹਾ ਕਿਵੇਂ ਆ?
ਨਹੀਂ ਜੀ, ਅਜੇ ਤੱਕ ਕੋਈ ਪ੍ਰਬੰਧ ਨਹੀਂ, ਕੋਈ ਬੋਲੀ ਨਹੀਂ ਆਈ ਅਜੇ ਤੱਕ।
ਹੂੰ
ਅੱਜ ਤੀਹ ਤਰੀਕ ਹੋ ਗਈ ਆ, ਸੋਲਾਂ ਤਰੀਕ ਦਾ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਕਿਸਾਨਾਂ ਨਾਲ ਵੀ ਅਸੀਂ ਬੋਲੀ ਲਾਗੂ ਕਰਾਂਗੇ।
ਹੂੰ
ਅੱਜ ਤੱਕ ਕਿਤੇ ਵੀ ਬੋਲੀ ਨਹੀਂ ਆਈ।
ਪਿਛਲੀ ਵਾਰ ਵੀ ਦੱਸ ਰਹੇ ਸੀ ਕਿ ਜਦੋਂ ਕਿਸਾਨਾਂ ਨੇ ਮੰਗ ਚੱਕੀ ਸੀ, ਨਾ ਤਾਂ ਕੋਈ ਪਾਣੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਸੀ, ਨਾ ਕੋਈ ਹੋਰ ਮੀਂਹ ਕਣੀ ਦਾ ਕੋਈ ਅਹ, ਖੜਨ ਨੂੰ, ਤੇ ਐਤਕੀ ਵੀ ਤੁਸੀਂ ਕੋਈ ਉਹ ਪਹਿਲਾਂ ਜਾਇਜ਼ਾ ਲਿਆ ਜਾਂ ਨਹੀਂ?
ਹਾਂਜੀ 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 ਹਾਂਜੀ, ਅਸੀਂ ਅੱਜ ਵੀ ਜਾਣਾ ਮੰਡੀਆਂ 'ਚ, ਪਹਿਲਾਂ ਵੀ ਅਸੀਂ ਜਾਇਜ਼ਾ ਲਿਆ, ਕੋਈ ਪ੍ਰਬੰਧ ਨਹੀਂਗਾ ਪੱਕਾ ਅਜੇ ਤੱਕ।
ਹੂੰ ਹੂੰ
ਇਹ ਤਾਂ ਸਰਕਾਰ ਇੱਕ ਇਸ ਤਰ੍ਹਾਂ ਬਣ ਗਈ ਆ ਵੀ ਕਿਹੜਾ ਉੱਤੋਂ ਕਰ ਦਿਓ ਆਰਡਰ, ਥੱਲੇ ਦਾ ਗਰਾਊਂਡ ਲੈਵਲ ਤੇ ਬਿਲਕੁਲ ਕੁਝ ਨਹੀਂ ਅਜੇ ਤੱਕ।
ਹੂੰ
ਪੇਂਡੂ ਮੰਡੀਆਂ 'ਚ ਤਾਂ ਅਜੇ ਤੱਕ ਕੋਈ ਬੰਦਾ ਹੀ ਨਹੀਂ ਗਿਆ ਵੀ ਸਭ ਨੂੰ ਪਹਿਲਾਂ ਨੂੰ ਬਾਰਦਾਨੇ ਦਾ ਪ੍ਰਬੰਧ ਚੱਲ ਚਾਹੀਦਾ ਕਰਨਾ, ਕੋਈ ਨਹੀਂ।
ਹੂੰ ਹੂੰ
ਉਹ ਵੀ ਸਾਨੂੰ ਅਜੇ ਖੱਜਲ ਖੁਆਰੀ ਬਹੁਤ ਹੋਣੀ ਆ।
ਹੂੰ ਸੋ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਜਲਦੀ ਹੀ, ਵੈਸੇ ਗੇੜਾ ਤਾਂ ਇਹ ਕੱਢ ਚੁੱਕੇ ਮੰਡੀਆਂ ਵਿੱਚ, ਪਰ ਪ੍ਰਬੰਧਾਂ ਨੂੰ ਲੈ ਕੇ ਔਰ ਝੋਨੇ ਦੀ ਖਰੀਦ ਨੂੰ ਲੈ ਕੇ ਔਰ ਪਰਾਲੀ ਨੂੰ ਅੱਗ ਲਾਉਣ ਦੇ ਸੰਬੰਧੀ ਲੈ ਕੇ ਜਲਦੀ ਹੀ ਪ੍ਰਸ਼ਾਸਨ ਨਾਲ ਮੀਟਿੰਗ ਕਰਨਗੇ, ਔਰ ਇਹ ਤਾਂ ਹੁਣ ਆਉਣ ਵਾਲਾ ਹੀ ਸਮਾਂ ਦੱਸੇਗਾ ਕਿ ਪ੍ਰਸ਼ਾਸਨ ਇਸ ਤੇ ਕੀ ਟਿੱਪਣੀ ਕਰਦਾ। ਧੰਨਵਾਦ।